ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਅਮਰੀਕ ਸਿੰਘ ਤੇ ਜਨਰਲ ਸਕੱਤਰ ਭਾਈ ਹਰਮਿੰਦਰ ਸਿੰਘ ਸੰਧੂ ਵੱਲੋਂ ਜਦੋਂ ਵੀ ਕੋਈ ਪ੍ਰੋਗਰਾਮ ਦਿੱਤਾ ਜਾਂਦਾ ਤਾਂ ਅਸੀਂ ਉਹਨੂੰ ਤੁਰੰਤ ਨੇਪਰੇ ਚਾੜ੍ਹਦੇ, ਜਿਹਦੇ ਕਰਕੇ ਭਾਈ ਅਮਰੀਕ ਸਿੰਘ ਨਾਲ ਮੇਰੀ ਨੇੜਤਾ ਕਾਫੀ ਵੱਧ ਗਈ ਤੇ ਉਹ ਮੈਨੂੰ ਅੰਮ੍ਰਿਤ ਛਕਣ ਲਈ ਪ੍ਰੇਰਨ ਲੱਗ ਪਏ। ਕਈ ਵਾਰ ਉਹ ਮੈਨੂੰ ਧੱਕੇ ਨਾਲ ਟਰੱਕ ਤੇ ਚੜ੍ਹਾ ਦਿੰਦੇ, ਉਹ ਟਰੱਕ ਜਿਹੜਾ ਅੰਮ੍ਰਿਤਸਰ ਤੋਂ ਮਹਿਤੇ ਜਾਂਦਾ ਸੀ ਤੇ ਅੰਮ੍ਰਿਤ ਅਬਲਾਖੀਆਂ ਦਾ ਹੁੰਦਾ ਸੀ। ਪਰ ਥੋੜ੍ਹੀ ਦੂਰ ਜਾ ਕੇ ਮੈਂ ਟਰੱਕ ਤੋਂ ਛਾਲ ਮਾਰ ਦਿੰਦਾ ਸੀ, ਕਿਉਂਕਿ ਮੇਰਾ ਅੰਮ੍ਰਿਤ ਛਕਣ ਦਾ ਅਜੇ ਮਨ ਨਹੀਂ ਸੀ। ਪਰ ਫੈਡਰੇਸ਼ਨ ਦਾ ਹਰ ਹੁਕਮ ਵਜਾਉਣ ਕਰਕੇ ਸਰਕਾਰ ਪ੍ਰਿੰਸੀਪਲ ਸਾਹਿਬ ਤੇ ਦਬਾਅ ਬਣਾਉਣ ਲੱਗ ਪਈ ਸੀ ਕਿ ਇਹਨੂੰ ਕਾਲਜ ਚੋਂ ਕੱਢਿਆ ਜਾਵੇ। ਪ੍ਰਿੰਸੀਪਲ ਸਾਹਿਬ ਜਦੋਂ ਵੀ ਮੈਨੂੰ ਮਿਲਦੇ ਤਾਂ ਮੈਂ ਬੜੇ ਸਤਿਕਾਰ ਨਾਲ ਉਹਨਾਂ ਦੇ ਗੋਡੀਂ ਹੱਥ ਲਾਉਂਦਾ ਸੀ ਤੇ ਉਹਨਾਂ ਨੂੰ ਇਹ ਅੰਦਾਜ਼ਾ ਤੱਕ ਨਹੀਂ ਸੀ ਕਿ ਮੈਂ ਹੀ ਚੰਗਿਆੜਾ ਵਾਂ। ਉਹਨਾਂ ਨੇ ਇਹ ਨਾਂ ਤਾਂ ਬਹੁਤ ਸੁਣਿਆ ਸੀ, ਪਰ ਸ਼ਕਲੋਂ ਨਹੀਂ ਸੀ ਪਤਾ ਕਿ ਉਹ ਹੈ ਕੌਣ ਆ।